ਇਹ ਕੋਈ ਪਹਿਲਾ ਮਾਮਲਾ ਨਹੀਂ ਹੋਇਆ ਕਿ ਅੱਜ ਬਾਈ ਰਣਜੀਤ ਸਿੰਘ ਤੇ ਤਸ਼ੱਦਦ ਕੀਤਾ। ਜਿਹੜੀ ਇਮਾਨਦਾਰਾਂ ਦਾ ਨਾਅਰਾ ਦੇ ਕੇ ਆਈ ਸਰਕਾਰ, ਉਹ ਅੱਜ ਬੇਈਮਾਨ ਹੋ ਕੇ ਖੜ ਗਈ ਆ। ਉਹ ਸਰਕਾਰ ਪੱਤਰਕਾਰਾਂ ਨੂੰ ਵੀ ਨਹੀਂ ਬਖਸ਼ ਰਹੀ। ਪੱਤਰਕਾਰਾਂ ਦੇ ਉੱਪਰ ਜ਼ੁਲਮ ਹੋ ਰਿਹਾ, ਜਿਹੜੇ ਤੁਹਾਡੀ ਆਵਾਜ਼ ਬਣਦੇ ਆ। ਅਸੀਂ ਬਦਲਾਅ ਲਿਆਂਦਾ, ਇਹਨਾਂ ਨੇ ਬਦਲੇ ਲੈਣੇ ਸ਼ੁਰੂ ਕਰਤੇ, ਇਹਨਾਂ ਨੇ ਪੱਤਰਕਾਰ ਕੁੱਟਣੇ ਸ਼ੁਰੂ ਕਰਤੇ। ਅਸੀਂ ਇਹਨਾਂ ਨੂੰ ਦੱਸ ਦਿੰਨੇ ਆ, ਜੇ ਇਹ ਵਰਦੀਧਾਰੀ ਕੇਪੀਐਸ ਗਿੱਲ ਬਣਨਗੇ, ਬੰਦੇ ਬਣ ਜਾਓ, ਜੇ ਬੰਦੇ ਨਾ ਬਣੇ ਤਾਂ ਫਿਰ ਸਾਨੂੰ ਬਣਾਉਣੇ ਆਉਂਦੇ ਆ।
ਜਾਂ ਤਾਂ ਇਹ ਗੱਲ ਕਲੀਅਰ ਕਰਦੇ ਕਿ ਭਾਈ ਜਾਂ ਤਾਂ ਅਸੀਂ ਵੀ ਨਹੀਂ ਪਰਚਾ ਕਰਾਉਂਦੇ ਤੇ ਤੂੰ ਵੀ ਨਾ ਕਰਾ, ਤੇ ਫਿਰ ਆਪਾਂ ਵੇਖ ਲੈਨੇ ਮੈਦਾਨ ਦੇ ਵਿੱਚ। ਸਾਡੇ ਹੱਥਾਂ 'ਚ ਕਲਮਾਂ ਨੇ ਤੇ ਸੋਹਣੀਆਂ ਲੱਗਦੀਆਂ, ਅਸੀਂ ਨਹੀਂ ਚਾਹੁੰਦੇ ਕਿ ਉਸ ਹੱਦ ਤੱਕ ਜਾਈਏ।
ਅਸੀਂ ਕੋਈ ਆਮ ਬੰਦੇ ਨਹੀਂ। ਅਸੀਂ ਜਦੋਂ ਘਰ ਤੋਂ ਨਿਕਲਦੇ ਹਾਂ, ਸਵੇਰੇ ਦੱਸ ਕੇ ਨਿਕਲਦੇ ਹਾਂ ਵੀ ਜੇ ਤਾਂ ਮੁੜ ਆਏ ਸਾਡੇ ਆਟੇ ਦਾ ਪਾਣੀ ਪਾ ਲਿਓ, ਨਹੀਂ ਫਿਰ ਸਾਨੂੰ ਐ ਸਮਝ ਲਓ ਕਿ ਅਸੀਂ ਕਿਸੇ ਜੇਲ੍ਹ 'ਚ, ਅਸੀਂ ਕਿਸੇ ਖੂਹ ਖਾਤੇ 'ਚ ਮਰ ਖੱਪ ਗਏ ਹਾਂ।
ਰਣਜੀਤ ਸਿੰਘ ਦੇ ਨਾਲ ਧੱਕਾ ਹੋਇਆ, ਰਿਵਾਲਵਰ ਤਾਣਿਆ, ਉਹਦੇ ਮੁਤਾਬਕ ਕੋਈ ਪਰਚਾ ਨਹੀਂ ਕੀਤਾ, ਇੱਕ ਛੋਟੀ ਮੋਟੀ ਧਾਰਾ ਜਿਹੀ ਲਾ ਕੇ ਉੱਤੋਂ ਇਹ ਗੱਲ ਕਹਿ ਦਿੱਤੀ ਕਿ ਭਾਈ ਤੂੰ ਐਸਸੀ ਐਕਟ ਦੇ ਮੁਤਾਬਕ ਤੇਰੇ ਤੇ ਪਰਚਾ ਬਣਦਾ। ਹੁਣ ਤੁਸੀਂ ਦੱਸੋ ਕਿ ਇਹਨੂੰ ਕਿਸੇ ਦੀ ਜਾਤ ਦਾ ਪਤਾ, ਇਹਨੂੰ ਕਿਸੇ ਦੇ ਧਰਮ ਦਾ ਪਤਾ? ਕਿਉਂਕਿ ਇਹ ਤਾਂ ਉੱਥੇ ਇੱਕ ਸਿਰਫ ਕਵਰੇਜ ਕਰਨ ਗਿਆ ਸੀਗਾ। ਨਾਲੇ ਜਿਹੜਾ ਉਹ ਬੰਦੇ ਦੇ ਨਾਲ ਇਹਨਾਂ ਦਾ ਕੋਈ ਹੱਥੋਂ ਪਾਈ ਹੋਈ ਆ, ਜਿਹੜਾ ਇਹਦੇ ਗਲ ਪਿਆ, ਉਹ ਤਾਂ ਜਨਰਲ ਕੈਟਾਗਰੀ ਦਾ, ਤੇ ਇੱਥੇ ਇਹ ਵੀ ਧੱਕਾ ਕੀਤਾ ਜਾ ਰਿਹਾ। ਪਰ ਤੈਨੂੰ ਸਮਝਾ ਰਹੇ ਆ, ਜੇ ਉਸ ਹੱਥ ਵੇਖਣਾ ਤੇ ਉਸ ਹੱਥ ਵੀ ਵੇਖ ਲਾਂਗੇ, ਪਰ ਜਿਹੜੀ ਤੂੰ ਬਦਤਮੀਜ਼ੀ ਕੀਤੀ, ਤੇਰਾ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ, ਇਹ ਬੜੇ ਵੱਡੇ ਪੱਧਰ ਤੇ ਇੱਕ ਗੁੰਡਾਗਰਦੀ ਆ।
ਪਹਿਲਾਂ ਤਾਂ ਮੇਰੇ ਸੰਗੀ ਸਾਥੀ ਆਏ ਤੇ ਇਲਾਕੇ ਦੇ ਲੋਕ ਆਏ, ਪੂਰੇ ਪੰਜਾਬ ਦੇ ਲੋਕ ਆਏ, ਸਾਰਿਆਂ ਦਾ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਪਹਿਲਾ ਮਾਮਲਾ ਨਹੀਂ ਹੋਇਆ ਕਿ ਅੱਜ ਬਾਈ ਰਣਜੀਤ ਸਿੰਘ ਤੇ ਤਸ਼ੱਦਦ ਕੀਤਾ। ਇਸ ਤੋਂ ਪਹਿਲਾਂ ਵੀ ਹੁੰਦੇ ਆਏ ਆ ਇਹ ਮਾਮਲੇ ਸਾਹਮਣੇ। ਬਾਈ ਮਨਿੰਦਰ ਦੇ ਉੱਪਰ ਜਦੋਂ ਪਰਚਾ ਹੋਇਆ, ਉਦੋਂ ਟੀਚਰ ਹੋਮ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ। ਉਸ ਤੋਂ ਪਹਿਲਾਂ ਰਣਜੀਤ ਸਿੰਘ ਦਾ ਇੱਕ ਵਾਰ ਪੰਗਾ ਪਿਆ ਸੀ ਰਾਜੇ ਵੜਿੰਗ ਨਾਲ, ਉਦੋਂ ਵੀ ਇਕੱਠ, ਪਰ ਉਦੋਂ ਇਹ ਚੀਜ਼ਾਂ ਉਜਾਗਰ ਨਹੀਂ ਹੋਈਆਂ। ਉਦੋਂ ਇਹ ਸਰਕਾਰ ਵੀ ਇਹਨਾਂ ਦੇ ਹੱਕ ਦੇ ਵਿੱਚ ਭੁਗਤਦੀ ਰਹੀ ਰਣਜੀਤ ਸਿੰਘ ਹੋਰਾਂ ਦੇ, ਵੀ ਇਹ ਗਲਤ ਹੋਇਆ। ਤੇ ਅੱਜ ਉਹਨਾਂ ਸਰਕਾਰਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੇ ਬੰਦੇ ਹੀ ਇਹ ਗਲਤ ਕੰਮ ਕਰ ਰਹੇ ਆ, ਤਸ਼ੱਦਦ ਕਰ ਰਹੇ ਆ। ਜਿਹੜੀ ਇਮਾਨਦਾਰਾਂ ਦਾ ਨਾਅਰਾ ਦੇ ਕੇ ਆਈ ਸਰਕਾਰ, ਉਹ ਅੱਜ ਬੇਈਮਾਨ ਹੋ ਕੇ ਖੜ ਗਈ ਆ। ਉਹ ਸਰਕਾਰ ਪੱਤਰਕਾਰਾਂ ਨੂੰ ਵੀ ਨਹੀਂ ਬਖਸ਼ ਰਹੀ। ਪੱਤਰਕਾਰਾਂ ਦੇ ਉੱਪਰ ਜ਼ੁਲਮ ਹੋ ਰਿਹਾ, ਜਿਹੜੇ ਤੁਹਾਡੀ ਆਵਾਜ਼ ਬਣਦੇ ਆ, ਤੁਹਾਡੇ ਲੋਕਾਂ ਦੇ ਨਾਲ ਖੜਦੇ ਆ। ਜੇਕਰ ਮਨ ਦੇ ਵਿੱਚ ਭੁਲੇਖਾ ਕਿ ਅਸੀਂ 1984 ਜਾਂ 92 ਵਾਲਾ ਦੌਰ ਪੈਦਾ ਕਰ ਦਿਆਂਗੇ, ਤਾਂ ਦੱਸ ਦਿੰਨੇ ਆ ਕਿ ਸਾਡੇ ਪਿੱਛੇ ਵੀ ਸਾਡਾ ਗੁਰੂ ਇਤਿਹਾਸ ਖੜਾ, ਸਾਡੇ ਪਿੱਛੇ ਵੀ ਸਾਡਾ ਸਿੱਖ ਇਤਿਹਾਸ ਖੜਾ। ਸਾਡੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਉਦੋਂ, ਤੇ ਅਸੀਂ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ।
ਅਸੀਂ ਇਹਨਾਂ ਨੂੰ ਦੱਸ ਦਿੰਨੇ ਆ, ਜੇ ਇਹ ਵਰਦੀਧਾਰੀ ਕੇਪੀਐਸ ਗਿੱਲ ਬਣਨਗੇ ਤਾਂ ਅਸੀਂ ਖਾਲੜੇ। ਇਹ ਸਾਡੀਆਂ ਚੇਤਾਵਨੀਆਂ ਨੇ ਸਿੱਧੀਆਂ। ਜਿਹੜੀ ਗੱਲ ਅਸੀਂ ਅੱਜ ਇੱਥੇ ਸਟੇਜ ਤੇ ਖੜ ਕੇ ਕਰ ਰਹੇ ਹਾਂ, ਉਹੀ ਸਟੇਜ ਤੋਂ ਉੱਥੇ ਲੋਕਾਂ ਦੇ ਵਿੱਚ ਬੈਠ ਕੇ ਵੀ ਕਰਾਂਗੇ, ਉਹੀ ਗੱਲ ਵਰਦੀਧਾਰੀਆਂ ਦੇ ਸਾਹਮਣੇ ਹੋ ਕੇ ਵੀ ਕਰਾਂਗੇ, ਕਿਉਂਕਿ ਅਸੀਂ ਇਹਨਾਂ ਨੂੰ ਕਹਿਣੇ ਆ ਕਿ ਬੰਦੇ ਬਣ ਜਾਓ, ਬੰਦੇ ਬਣ ਜਾਓ। ਜੇ ਬੰਦੇ ਨਾ ਬਣੇ ਤਾਂ ਫਿਰ ਸਾਨੂੰ ਬਣਾਉਣੇ ਆਉਂਦੇ ਆ। ਅਸੀਂ ਬਦਲਾਅ ਲਿਆਂਦਾ, ਇਹਨਾਂ ਨੇ ਬਦਲੇ ਲੈਣੇ ਸ਼ੁਰੂ ਕਰਤੇ, ਇਹਨਾਂ ਨੇ ਪੱਤਰਕਾਰ ਕੁੱਟਣੇ ਸ਼ੁਰੂ ਕਰਤੇ, ਇਹਨਾਂ ਨੇ ਪਰਚੇ ਪਾਉਣੇ ਸ਼ੁਰੂ ਕਰਤੇ। ਕੋਈ ਇੱਕ ਮੋਰਚਾ ਨਹੀਂ, ਇਹ ਅਨੇਕਾਂ ਮੋਰਚੇ ਚੱਲ ਰਹੇ ਆ ਪੰਜਾਬ 'ਚ। ਪੰਜਾਬ ਯੂਨੀਵਰਸਿਟੀ ਦਾ ਮੋਰਚਾ ਸਭ ਤੋਂ ਵੱਡਾ ਮੋਰਚਾ ਚੱਲ ਰਿਹਾ। ਉਸ ਤੋਂ ਬਾਅਦ ਰਣਜੀਤ ਗਿੱਲ ਦੇ ਉੱਪਰ ਤਸ਼ੱਦਦ ਕਰਿਆ। ਇੱਥੇ ਹੁਣ ਮੋਰਚਾ ਲਾ ਕੇ ਬਹਿ ਜਾਂਗੇ, ਇਹ ਤੋਂ ਬਾਅਦ ਹੋਰ ਮੋਰਚੇ ਲੱਗ ਜਾਣਗੇ। ਅਸੀਂ ਕਿੱਥੇ ਕਿੱਥੇ ਜਾਵਾਂਗੇ? ਜਿਹੜੇ ਆਮ ਲੋਕਾਂ ਦੀ ਆਵਾਜ਼ ਬਣਦੇ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਅਸੀਂ ਇਹਨਾਂ ਨੂੰ ਅੱਜ ਦੱਸ ਦਿੰਨੇ ਆ ਇਸ ਸਟੇਜ ਤੋਂ ਖੜ ਕੇ, ਤੁਸੀਂ ਪਰਚੇ ਪਾਉਣੇ ਆ ਪਰਚੇ ਪਾਓ, ਤੁਸੀਂ SC ST act ਦੀਆਂ ਧਮਕੀਆਂ ਦੇਣੀਆਂ ਧਮਕੀਆਂ ਦਿਓ, ਜਿਹੜਾ ਕੁਛ ਮਰਜ਼ੀ ਕਰੋ, ਪਰ ਅਸੀਂ ਫੇਰ ਵੀ ਖੜੇ ਆ, ਅਸੀਂ ਜਿਉਂਦੇ ਆ। ਇੱਕ ਸ਼ੇਰ ਆ, ਕਹਿੰਦੇ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਅਸੀਂ ਕੋਈ ਆਮ ਬੰਦੇ ਨਹੀਂ। ਅਸੀਂ ਜਦੋਂ ਘਰ ਤੋਂ ਨਿਕਲਦੇ ਹਾਂ, ਸਵੇਰੇ ਦੱਸ ਕੇ ਨਿਕਲਦੇ ਹਾਂ ਵੀ ਜੇ ਤਾਂ ਮੁੜ ਆਏ ਸਾਡੇ ਆਟੇ ਦਾ ਪਾਣੀ ਪਾ ਲਿਓ, ਨਹੀਂ ਫਿਰ ਸਾਨੂੰ ਐ ਸਮਝ ਲਓ ਕਿ ਅਸੀਂ ਕਿਸੇ ਜੇਲ੍ਹ 'ਚ, ਅਸੀਂ ਕਿਸੇ ਖੂਹ ਖਾਤੇ 'ਚ ਮਰ ਖੱਪ ਗਏ ਹਾਂ। ਅਸੀਂ ਤੁਹਾਡੇ ਲੋਕਾਂ ਦੀ ਆਵਾਜ਼ ਬਣਨ ਦੇ ਲਈ ਇੱਥੇ ਖੜੇ ਹਾਂ। ਸੋ ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਗਿੱਲ ਇਮਾਨਦਾਰ ਬੰਦਾ ਹੈ, ਸਾਡੇ ਨਾਲ ਰਿਹਾ, ਵਿਚਰਿਆ, ਅਸੀਂ ਇਹਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਇਹਨੇ ਪਹਿਲਾਂ ਸਰਕਾਰੀ ਤੌਰ ਤੇ ਸਾਰਿਆਂ ਨੂੰ ਇਨਫੋਰਮ ਕੀਤਾ ਕਿ ਭਾਈ
ਇੱਥੇ ਆਹ ਐਮਐਸਪੀ ਦੇ ਅਧੀਨ ਜਿਹੜੀ ਫਸਲ ਬਾਹਰੋਂ ਆ ਰਹੀ ਆ, ਉਹਦੇ ਮੁਤਾਬਕ ਇਹ ਗਲਤ ਹੈਗਾ ਸਾਰਾ ਸਿਸਟਮ। ਸਾਰੇ ਪ੍ਰਸ਼ਾਸਨ ਨੂੰ ਜਾਣਕਾਰੀ ਦੇਤੀ। ਸਾਰੇ ਪ੍ਰਸ਼ਾਸਨ ਨੂੰ ਜਾਣਕਾਰੀ ਦੇਣ ਤੋਂ ਬਾਵਜੂਦ ਉਹ ਇੱਕ ਰਿਪੋਰਟਿੰਗ ਕਰਨ ਦੇ
ਕਿ
ਜਿਹੜੀ ਉਹਦੇ ਨਾਲ ਉਹ ਜਿਹੜਾ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਇੱਕ ਉਹਨਾਂ ਦਾ ਇੱਕ ਛੋਟਾ ਮੋਟਾ ਜਿਹਾ ਕਰਿੰਦਾ ਹੈਗਾ, ਇਹਦੇ ਵੀ ਪਹਿਲਾਂ ਵੀ ਬੜੀ ਗੁੰਡਾਗਰਦੀ ਦੀਆਂ ਬੜਾ ਕੁਛ ਹੈ, ਕਿਉਂਕਿ ਜਦੋਂ ਸਕੂਲ
ਤੇ ਉਸ ਚੀਜ਼ ਦੇ ਤਹਿਤ ਉਹਨੇ ਇਹਦੇ ਵੀ ਗਲ ਦੇ ਵਿੱਚ ਹੱਥ ਪਾ ਲਿਆ, ਦਸਤਾਰ ਲਾਹ ਦਿੱਤੀ। ਦਸਤਾਰ ਇੱਕ ਅਜਿਹੀ ਚੀਜ਼ ਹੈ, ਇੱਕ 5-7 ਮੀਟਰ ਦਾ ਕੱਪੜਾ ਨਹੀਂਗਾ, ਇਹ ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਤਾਜ ਆ ਤੇ ਇਹਨੂੰ ਲਾਹੁਣ ਦੇ ਮੁਤਾਬਕ ਜਿਹੜੀ ਹੈ 295 ਦੇ ਮੁਤਾਬਕ BNS ਬਣਦੀ ਸੀ, ਉਹਦੇ ਮੁਤਾਬਕ ਕੋਈ ਪਰਚਾ ਨਹੀਂ ਕੀਤਾ। ਰਿਵਾਲਵਰ ਤਾਣਿਆ, ਉਹਦੇ ਮੁਤਾਬਕ ਕੋਈ ਪਰਚਾ ਨਹੀਂ ਕੀਤਾ। ਇੱਕ ਛੋਟੀ ਮੋਟੀ ਧਾਰਾ ਜਿਹੀ ਲਾ ਕੇ ਉੱਤੋਂ ਇਹ ਗੱਲ ਕਹਿ ਦਿੱਤੀ ਕਿ ਭਾਈ ਤੂੰ SC act ਦੇ ਮੁਤਾਬਕ ਤੇਰੇ ਤੇ ਪਰਚਾ ਬਣਦਾ। ਹੁਣ ਤੁਸੀਂ ਦੱਸੋ ਕਿ ਇਹਨੂੰ ਕਿਸੇ ਦੀ ਜਾਤ ਦਾ ਪਤਾ, ਇਹਨੂੰ ਕਿਸੇ ਦੇ ਧਰਮ ਦਾ ਪਤਾ? ਕਿਉਂਕਿ ਇਹ ਤਾਂ ਉੱਥੇ ਇੱਕ ਸਿਰਫ ਕਵਰੇਜ ਕਰਨ ਗਿਆ ਸੀਗਾ। ਨਾਲੇ ਜਿਹੜਾ ਉਹ ਬੰਦੇ ਦੇ ਨਾਲ ਇਹਨਾਂ ਦਾ ਕੋਈ ਹੱਥੋਂ ਪਾਈ ਹੋਈ ਆ, ਜਿਹੜਾ ਇਹਦੇ ਗਲ ਪਿਆ, ਉਹ ਤਾਂ ਜਨਰਲ ਕੈਟਾਗਰੀ ਦਾ, ਤੇ ਇੱਥੇ ਇਹ ਵੀ ਧੱਕਾ ਕੀਤਾ ਜਾ ਰਿਹਾ। ਦੂਜੀ ਗੱਲ ਇਹ ਆ ਭਾਈ, ਤੈਨੂੰ ਹੱਥ ਲੱਗੇ ਨਹੀਂ ਗੇ ਕਿਸੇ ਦੇ, ਕਿਉਂਕਿ ਤੂੰ ਪਹਿਲਾਂ ਇਦਾਂ ਦਾ ਕੁਝ ਕੀਤਾ ਹੋਊਗਾ, ਤੇਰਾ ਰਾਜੀਨਾਮੇ ਹੋ ਜਾਂਦੇ ਹੋਣਗੇ, ਤੂੰ ਬਚ ਜਾਂਦਾ ਹੋਵੇਂਗਾ, ਤੇਰੀ ਸਰਕਾਰ ਦੇ ਵਿੱਚ ਹੱਥ ਹੋਣਗੇ। ਜਾਂ ਤਾਂ ਇਹ ਗੱਲ ਕਲੀਅਰ ਕਰਦੇ ਕਿ ਭਾਈ ਜਾਂ ਤਾਂ ਅਸੀਂ ਵੀ ਨਹੀਂ ਪਰਚਾ ਕਰਾਉਂਦੇ ਤੇ ਤੂੰ ਵੀ ਨਾ ਕਰਾ, ਤੇ ਫਿਰ ਆਪਾਂ ਵੇਖ ਲੈਨੇ ਮੈਦਾਨ ਦੇ ਵਿੱਚ। ਸਾਡੇ ਹੱਥਾਂ 'ਚ ਕਲਮਾਂ ਨੇ ਤੇ ਸੋਹਣੀਆਂ ਲੱਗਦੀਆਂ, ਅਸੀਂ ਨਹੀਂ ਚਾਹੁੰਦੇ ਕਿ ਉਸ ਹੱਦ ਤੱਕ ਜਾਈਏ। ਇੱਥੇ ਤੈਨੂੰ ਕੋਈ ਅਸੀਂ ਇਹ ਨਹੀਂ ਦਾਬਾ ਨਹੀਂ ਲਾ ਰਹੇ ਕਿ, ਪਰ ਤੈਨੂੰ ਸਮਝਾ ਰਹੇ ਆ, ਜੇ ਉਸ ਹੱਥ ਵੇਖਣਾ ਤੇ ਉਸ ਹੱਥ ਵੀ ਵੇਖ ਲਾਂਗੇ। ਪਰ ਜਿਹੜੀ ਤੂੰ ਬਦਤਮੀਜ਼ੀ ਕੀਤੀ, ਤੇਰਾ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ, ਇਹ ਬੜੇ ਵੱਡੇ ਪੱਧਰ ਤੇ ਇੱਕ ਗੁੰਡਾਗਰਦੀ ਆ। ਕਿਉਂਕਿ ਕਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੋਇਆ, ਅੱਜ ਉੱਥੇ ਇੱਕ ਮੀਟਿੰਗ ਰੱਖਤੀ, ਸਾਰਿਆਂ ਨੂੰ ਪਤਾ ਸੀਗਾ ਕਿ ਅੱਜ ਉੱਥੇ ਮੀਟਿੰਗ ਹੋਣੀ ਆ, ਸਾਰੇ ਸੁਨੇਹੇ ਪੱਤਰ ਲੱਗ ਗਏ, ਉੱਥੇ ਚਾਹ ਪਾਣੀ ਦਾ ਪ੍ਰਬੰਧ ਹੋ ਗਿਆ, ਸਭ ਕੁਝ ਹੋ ਗਿਆ। ਉੱਥੇ ਕੀ ਕੀਤਾ, ਗੁਰਦੁਆਰਾ ਸਾਹਿਬ ਦੇ ਪਾਰਕ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਕਿ ਭਾਈ ਇਹਨਾਂ ਦਾ ਕੋਈ 150, 200, 400 ਜਿੰਨਾ ਬੰਦਾ ਆਉਣਾ ਉੱਥੇ ਨਾ ਆ ਸਕੇ ਤੇ ਨਾ ਬੈਠ ਸਕੇ। ਇਹ ਇੱਕ ਬਹੁਤ ਗਿਰੀ ਹੋਈ ਕਰਤੂਤ ਤੇ ਹਰਕਤ ਜੀ ਆ, ਕੋਈ ਬਾਹਲੀ ਸਿਆਣਪ ਵਾਲੀ ਗੱਲ ਨਹੀਂ। ਇਸੇ ਕਰਕੇ ਮੰਡੀ 'ਚ ਪ੍ਰੋਗਰਾਮ ਕੀਤਾ। ਮੈਨੂੰ ਲੱਗਦਾ ਜਦੋਂ ਇਹ ਮੈਸੇਜ ਲੱਗਿਆ ਤੇ ਲੋਕ ਹੋਰ ਵੱਧ ਚੜ੍ਹ ਕੇ ਆਉਣ ਲੱਗ ਗਏ। ਪਹਿਲਾਂ ਪੱਤਰਕਾਰ ਹੀ ਆਉਣੇ ਸੀ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਉਗਰਾਹਾਂ ਵਾਲੇ ਬੈਠੇ ਨੇ, ਹੋਰ ਵੀਰ ਬੈਠੇ ਨੇ ਜਾਂ ਹੋਰ ਪਹੁੰਚ ਰਹੇ ਨੇ, ਕਿਉਂਕਿ ਜੇ ਸਟੇਜ ਸ਼ੁਰੂ ਹੋਈ ਆ। ਇਹ ਕੋਈ ਦੂਜਾ ਨਹੀਂ ਸੀ, ਮੀਟਿੰਗ ਹੀ ਸੀਗੀ ਕੋਈ, ਇਹ ਕਾਨਫਰੰਸ ਜਾਂ ਕੁਝ ਹੋਰ ਨਹੀਂ ਸੀਗਾ। ਇਸੇ ਕਰਕੇ ਅੱਜ ਜਿਹੜਾ ਇਕੱਠ ਆ ਬਹੁਤ ਵੱਡਾ ਹੋਣਾ ਸ਼ੁਰੂ ਹੋ ਗਿਆ। ਇੱਕ ਮੀਟਿੰਗ ਸੰਕੇਤਕ ਸੀਗੀ ਤੇ ਉਸ ਤੋਂ ਬਾਅਦ ਕਾਫੀ ਵੱਡੀ ਗਿਣਤੀ ਦੇ ਵਿੱਚ ਚਲਾ ਗਿਆ। ਉੱਥੇ ਇੱਕ ਇਹਨਾਂ ਨੇ ਇੱਕ ਸ਼ੁਰਲੀ ਜੀ ਛੱਡ ਦਿੱਤੀ ਕਿ ਭਾਈ ਤੁਹਾਡੇ ਗੁਰਦੁਆਰੇ ਦੇ ਵਿੱਚ ਜਿਹੜੇ ਬੰਦੇ ਆਏ ਆ, ਉਹਨਾਂ ਇੱਕ ਵੀਡੀਓ ਪਾਈ ਆ ਤੇ ਉਹ ਨੰਗੇ ਸਿਰ ਸੀਗੇ, ਉਹਨਾਂ ਨੇ ਧਾਰਮਿਕ ਭਾਵਨਾ ਭੜਕਾ ਦਿੱਤੀਆਂ। ਪਰ ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦਿਆਂ ਕਿ ਗੁਰਦੁਆਰਾ ਦੇ ਵਿੱਚ ਬੂਟ ਵੀ ਲੈ ਕੇ ਜਾਂਦੇ ਆ, ਪਰ ਉਹ ਕਿਸੇ ਹਦੂਦ ਤੱਕ ਹੁੰਦੀਆਂ, ਜਿਹੜੀ ਗਾਂਹ ਅੰਦਰਲੀ ਮਰਯਾਦਾ ਹੁੰਦੀ ਆ। ਉਦੋਂ ਬਾਅਦ ਦੇ ਵਿੱਚ ਸਾਡਾ ਸਿਰ ਵੀ ਢੱਕਦੇ ਆ, ਚਰਨ ਕੁੰਡ ਤੇ ਪੈਰ ਵੀ ਧੋਣੇ ਆ। ਕੱਲ੍ਹ ਨੂੰ ਤੁਸੀਂ ਕਹੋਗੇ ਕਿ ਇਹ ਤਾਂ ਗੱਡੀਆਂ ਆਈਆਂ, ਗੱਡੀਆਂ ਦੇ ਟਾਇਰ ਸੀਗੇ, ਉਹ ਟਾਇਰ ਨਹੀਂ ਗੁਰਦੁਆਰੇ ਜਾ ਸਕਦੇ ਜਾਂ ਹੋਰ ਬਹੁਤ ਕੁਝ। ਜਿੱਥੇ ਉਹਨਾਂ ਵੀਡੀਓ ਪਾਈ ਆ, ਕੋਈ ਬਾਹਲੀ ਵੱਡੀ ਚੀਜ਼ ਨਹੀਂ ਸੀਗੀ, ਉੱਥੇ ਸਾਰੇ ਹੀ ਨੰਗੇ ਸਿਰ ਫਿਰਦੇ ਹੁੰਦੇ ਆ, ਜੋੜੇ ਵੀ ਹੁੰਦੇ ਆ, ਜਰਾਬਾਂ ਵੀ ਹੁੰਦੀਆਂ। ਇਸ ਕਰਕੇ ਇਹ ਚੀਜ਼ਾਂ ਦੀਆਂ ਸ਼ੁਰਲੀਆਂ ਛੱਡਣੀਆਂ ਬੰਦ ਕਰ ਦਿਓ। ਜਿਹੜੀ ਚੀਜ਼ ਦੀ ਬਣਦੀ ਕਾਰਵਾਈ ਆ, ਰਣਜੀਤ ਸਿੰਘ ਦੇ ਨਾਲ ਧੱਕਾ ਹੋਇਆ, ਰਣਜੀਤ ਸਿੰਘ ਦੇ ਧੱਕੇ ਦੇ ਮੁਤਾਬਕ ਜਿਹੜੀਆਂ ਧਾਰਾਵਾਂ ਬਣਦੀਆਂ 295, 307, ਰਿਵਾਲਵਰ ਤਾੜਨਾ ਜਾਂ ਹੋਰ ਬਹੁਤ ਕੁਝ, ਉਹਦੇ ਮੁਤਾਬਕ ਪਰਚਾ ਕੱਟ ਦਿਓ। ਸਾਡਾ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂਗਾ, ਅਸੀਂ ਪੀਸਫੁਲੀ ਆ। ਪਰ ਤੁਸੀਂ ਕੱਲ੍ਹ ਦੇ ਲਾਰੇ ਜੇ ਲਾ ਕੇ ਆਪਾਂ 307 ਲਾ ਦਿੰਦੇ ਆ, 307 ਨਹੀਂ ਲਾਉਂਦੇ, ਅਸਲਾ ਐਕਟ ਲਾ ਦਿੰਦੇ ਆ ਜਾਂ ਹੋਰ ਕੁਝ ਕਰ ਦਿੰਦੇ ਆ, ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਗੱਲਾਂ ਜਿਹੀਆਂ ਕਰਕੇ ਅਗਲੇ ਪਾਸਿਓਂ ਇੱਕ ਪੱਖ ਇਹ ਲੈਣ ਦੀ ਕੋਸ਼ਿਸ਼ ਕੀਤੀ ਭਾਈ ਕਿ ਤੁਸੀਂ ਕਿਹੜੀ ਗੱਲ ਤੇ ਸਹਿਮਤ ਹੋ, 295 ਕੱਟ ਕੇ ਤੁਸੀਂ ਸਹਿਮਤ ਹੁੰਦੇ ਕਿ ਨਹੀਂ ਹੁੰਦੇ, ਕਿਉਂਕਿ ਇਹ ਇਹਨਾਂ ਦੀ ਇੱਕ ਚਾਲ ਹੁੰਦੀ ਆ। ਉਸ ਚਾਲ ਦੇ ਮੁਤਾਬਕ ਇਹ ਭਰੋਸੇ 'ਚ ਲੈਣੇ ਬੰਦੇ ਸ਼ੁਰੂ ਕਰ ਦਿੱਤੇ। ਬਹੁਤ ਸਾਰੇ ਬੰਦੇ ਕੱਲ੍ਹ ਦੇ ਇਸ ਗੱਲ ਤੇ ਸਹਿਮਤ ਵੀ ਸੀ ਕਿ ਚਲੋ ਯਾਰ ਕੋਈ ਨਹੀਂ, ਇੱਥੇ ਇੱਥੇ ਜਿਹਾ ਕੰਮ ਨਿਬੜਦਾ ਤੇ ਆਪਾਂ ਨਿਬੇੜ ਲੈਂਦੇ ਆ। ਪਰ ਉਹ ਉਦੋਂ ਬਾਅਦ ਦੇ ਵਿੱਚ ਨਾ ਕਰਨਾ ਕੁਝ ਨਹੀਂ ਹੁੰਦਾਗਾ। ਕਰਨਾ ਤਾਂ ਇਹਨਾਂ ਸਿਰਫ ਤੁਹਾਡੇ ਦਬਾਅ ਦੇ ਨਾਲ, ਤੁਹਾਡੀ ਏਕਤਾ ਦੇ ਨਾਲ ਆ। ਜਿੰਨਾ ਚਿਰ ਤੁਹਾਡੇ 'ਚ ਏਕਤਾ, ਅੱਜ ਪੱਤਰਕਾਰ ਭਾਈਚਾਰਾ ਸਾਰੇ ਇਕੱਠੇ ਹੋਏ ਆ, ਇਹ ਵਧਾਈ ਦੇ ਪਾਤਰ ਆ। ਬਹੁਤ ਸਾਰੇ ਗਿਲੇ ਸ਼ਿਕਵੇ ਇੱਕ ਦੂਜੇ ਨਾਲ ਹੋ ਸਕਦੇ ਆ, ਪਰ ਜੇ ਅਸੀਂ ਐਂ ਇਕੱਠੇ ਨਾ ਹੋਏ, 27 ਤੱਕ ਇਹਨਾਂ ਦਾ ਗੁੰਡਾ ਰਾਜ ਜਿਹੜਾ ਹੋਰ ਵੱਧਦਾ ਜਾਊਗਾ। ਦੂਜੀਆਂ ਪਾਰਟੀਆਂ ਨਾਲੋਂ ਬਹੁਤ ਅੱਗੇ ਲੰਘ ਗਏ ਆ, ਕਿਉਂਕਿ ਇਹਨਾਂ ਦੇ ਗੁੰਡਾਗਰਦੀ ਕਰਨ ਦਾ ਤਰੀਕਾ ਬੜਾ ਵੱਖਰਾ ਕਿਉਂਕਿ ਇਹ ਜਿਹੜੇ ਹਿਸਾਬ ਨਾਲ ਗੁੰਡਾਗਰਦੀ ਕਰਦੇ ਆ ਪਾੜੋ ਤੇ ਰਾਜ ਵਾਲੀ ਨੀਤੀ ਦੇ ਮੁਤਾਬਕ, ਕਿਉਂਕਿ ਸਾਡੇ ਬੰਦਿਆਂ ਨੂੰ ਆਪਸ ਦੇ ਵਿੱਚ ਵੀ ਪਾੜਦੇ ਆ। ਇਸ ਕਰਕੇ ਅੱਜ ਅਸੀਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਰਣਜੀਤ ਸਿੰਘ ਗਿੱਲ ਦੇ ਨਾਲ ਆ ਅਸੀਂ, ਇਹਦੇ ਤੋਂ 1 ਵੀ ਪਰਸੈਂਟ ਬਾਹਰ ਨਹੀਂਗਾ। ਜੋ ਪੰਜ ਮੈਂਬਰੀ ਕਮੇਟੀ, ਸਮੂਹ ਪੱਤਰਕਾਰ ਭਾਈਚਾਰਾ, ਜਿਹੜੇ ਸਮਰਥਕ ਦੇ ਤੌਰ ਤੇ ਲੋਕ ਪਹੁੰਚੇ ਆ, ਜਿਹੜਾ ਇੱਥੇ ਫੈਸਲਾ ਹੋਊਗਾ ਉਸੇ ਮੁਤਾਬਕ ਜੋ ਅਗਲਾ ਸਟੈਪ ਹੋਊਗਾ, ਅੱਜ ਦਾ ਕੀ ਸਟੈਪ ਆ, ਉਹ ਨੇਪਰੇ ਚਾੜਿਆ ਜਾਊਗਾ। ਕਿਸੇ ਵੀ ਗੱਲ ਤੋਂ ਅਸੀਂ ਭੱਜਣ ਵਾਲੇ ਨਹੀਂਗੇ, ਪਰ ਸਾਰਿਆਂ ਨਾਲ ਇੱਥੇ ਆਇਆਂ ਦਾ ਜੀਓ ਆਇਆਂ ਕੀਤਾ ਜਾਂਦਾ ਹੈ। ਲੰਗਰ ਪਾਣੀ ਦਾ ਵੀ ਪ੍ਰਬੰਧ ਹੈ, ਚਾਹ ਪਾਣੀ ਦਾ, ਸਾਰੇ ਤਰ੍ਹਾਂ ਦੇ ਪ੍ਰਬੰਧ ਆ। ਇੱਥੇ ਘੰਟਾ, 2 ਘੰਟੇ, 4 ਘੰਟੇ, ਜਿੰਨਾ ਵੀ ਆਪਣਾ ਪ੍ਰੋਗਰਾਮ ਚੱਲੂਗਾ, ਉਸ ਦੇ ਮੁਤਾਬਕ ਇਹ ਪ੍ਰੋਗਰਾਮ ਚਲਾ ਕੇ ਆਪਾਂ ਕਿਸ ਤਰੀਕੇ ਦੇ ਨਾਲ ਬਣਦੀ ਜਿਹੜੀ ਉਹ ਕਾਰਵਾਈ ਕਰਾ ਸਕਦੇ ਆ, ਉੱਥੋਂ ਤੱਕ ਆਪਾਂ ਜਾਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।